ਅਜਨਾਲਾ ਦੇ ਪਿੰਡ ਤਲਵੰਡੀ ਰਾਏਦਾਦੂ ਵਿਖੇ ਦੇਰ ਰਾਤ ਉਸ ਵੇਲੇ ਅਫੜਾ ਤਫੜੀ ਮਚੀ ਹੈ, ਜਦੋਂ ਇੱਕ ਘਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਅੱਗ ਲਗਾ ਦਿੱਤੀ ਗਈ, ਜਿਸ ਦੇ ਵਿੱਚ ਘਰ ਦੇ ਵਿੱਚ ਵਿਆਹ ਦਾ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋਇਆ ਹੈ। ਹਾਲਾਂਕਿ ਮੌਕੇ ਤੇ ਘਰ ਨੂੰ ਅੱਗ ਲਗਾਈ ਗਈ, ਉੱਥੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਸੱਟਾਂ ਮਾਰ ਕੇ ਜ਼ਖਮੀ ਵੀ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਦਾਦੂ ਦਾ ਰਹਿਣ ਵਾਲਾ ਨੌਜਵਾਨ ਤਿੰਨ ਬੱਚਿਆਂ ਦੀ ਮਾਂ ਨੂੰ ਲੈ ਕੇ ਘਰੋਂ ਫਰਾਰ ਹੋਇਆ ਸੀ, ਜਿਸ ਤੋਂ ਬਾਅਦ ਔਰਤ ਦੇ ਰਿਸ਼ਤੇਦਾਰਾਂ ਦੇ ਵੱਲੋਂ ਲੜਕੇ ਦੇ ਘਰ ਆ ਕੇ ਅੱਗ ਲਗਾ ਦਿੱਤੀ ਗਈ ਹੈ। ਤਾਂ ਪੀੜਤ ਪਰਿਵਾਰ ਇਸ ਵੇਲੇ ਇਨਸਾਫ ਦੀ ਮੰਗ ਕਰ ਰਿਹਾ। ਹਾਲਾਂਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਾਲ ਆਈ ਸੀ, ਜਦ ਮੌਕਾ ਆ ਕੇ ਵੇਖਿਆ ਤਾਂ ਸਾਰਾ ਸਮਾਨ ਸੜ ਚੁੱਕਿਆ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਸੰਬੰਧੀ ਵਿਰੋਧੀ ਧਿਰ ਤੋਂ ਜੋ ਰਾਂਝਾ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜੋ ਦੋਸ਼ ਲਗਾਏ ਗਏ ਨੇ ਉਹ ਬੇਬੁਨਿਆਦ ਨੇ, ਉਹਨਾਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਰਾਜਵੀਰ ਦਾ ਪਾਸਪੋਰਟ ਹੀ ਵਿੱਚ।
ਦੱਸੋ ਹੱਥ ਨਾਲ।
ਦੱਸੋ, ਕੋਈ ਨਹੀਂ, ਦੱਸੋ।
ਕੋਈ ਆਰਾਮ ਨਾਲ, ਆਰਾਮ ਨਾਲ ਦੱਸੋ ਕੋਈ ਨੀ।
ਵਿੱਚ ਸੋਨਾ ਸਾਨਾ ਵੀ ਲੈ ਗਏ ਸਾਡਾ ਘਰ।
ਦੱਸੋ, ਪੈਸੇ ਵੀ ਇੰਨੇ ਪਏ ਸੀ, ਲੈ ਗਏ।
ਵਿੱਚ ਪੈਸੇ ਵੀ ਹੈਗੇ, ਉਹ ਵੀ ਲੈ ਗਏ ਆ। 40,000 ਦੀ ਸਾਡੀ ਅਲਮਾਰੀ, ਉਹ ਤੋੜ ਟੱਟ ਗਏ, ਵੱਢ ਉੱਟ ਗਿਆ ਸਭ ਕੁਛ। ਸਾਡੇ ਕਾਗਜ਼ ਪੱਤਰ ਵੀ ਸਭ ਲੈ ਲੁ ਗਏ ਨੇ। ਬੈਂਕਾਂ ਦੀਆਂ ਕਾਪੀਆਂ ਸੀ, ਉਹ ਵੀ ਲੈ ਗਏ ਆ।
ਚੈੱਕ ਬੁੱਕ।
ਚੈੱਕਾਂ ਬੁੱਕਾਂ ਵੀ ਉਹ ਵੀ ਲੈ ਲੁ ਗਏ, ਜੋ ਵੀ ਸਮਾਨ ਸਾਰਾ ਲੈ ਗਏ, ਸਾਡਾ ਕੀਮਤੀ ਸਮਾਨ ਸਭ ਲੈ ਗਏ। ਹਾਂ, ਮੇਰਾ ਜੱਸਾ ਸਿੰਘ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ?
ਅਸੀਂ ਤੇ ਵਿਆਹ ਵਾਲੇ ਘਰ ਹਾਂ ਜੀ।
ਹਾਂਜੀ।
ਇਹ ਮਗਰੋਂ ਆਏ ਨੇ। ਪਹਿਲਾਂ ਇਹਨਾਂ ਮੇਰੇ ਭਤੀਜੇ ਨਾਲ ਗੱਲ ਕੀਤੀ ਆ ਵੀ ਚੌਥੀ ਕੁੜੀ ਵਾਪਸ ਕਰ ਦਿਓ, 10 ਵਜੇ ਦਾ ਟਾਈਮ ਦਿੱਤਾ। ਇਹਨਾਂ ਟਾਈਮ ਦੇ ਕੇ ਮਗਰੋਂ ਇਹ ਕਾਰਨਾਮਾ ਕਰ ਦਿੱਤਾ। ਸਾਡੇ ਘਰ ਨੂੰ ਅੱਗ ਲਾਤੀ ਆ। ਜੋ ਸਾਡਾ ਕੀਮਤੀ ਸਮਾਨ ਸੀ ਇਹਨਾਂ ਨੇ ਮੰਨ ਲਓ ਸੁਆਹ ਕਰ ਦਿੱਤਾ।
ਕਿਸ ਕੁੜੀ ਦੀ ਗੱਲ ਕਰਦੇ? ਕੀ ਗੱਲਬਾਤ ਕੀ ਹੈ ਸਾਰੀ?
ਗੱਲਬਾਤ ਇਹ ਜੀ, ਇੱਥੋਂ ਦੀ ਕੁੜੀ ਆ ਜੀ, ਸਰਾਵਾਂ ਦੀ ਜਨਾਨੀ ਆ ਜੀ, ਤਿੰਨ ਬੱਚੇ ਆ ਉਹਦੇ, ਨੇਪਾਲੀ ਰਹਿੰਦੀ ਆ। ਮੁੰਡੇ ਦੀ ਹਾਲੇ ਕੋਈ 18 ਸਾਲ ਦੀ ਉਮਰ ਹੈ ਸਾਰੀ। ਹਾਂਜੀ, ਉਹ ਉਹਨੂੰ ਧਮਕੀਆਂ ਦੇਂਦੀ, ਆਉਣ ਨਹੀਂ ਦਿੰਦੀ ਉਹਨੂੰ ਉੱਥੋਂ। ਜਿੱਥੇ ਵੀ ਉਹਨੇ ਕਿਤੇ ਭਾਇਆ ਉਹਨੂੰ, ਉਹ ਆਉਣ ਨਹੀਂ ਦਿੰਦੀ ਉਹਨੂੰ ਉੱਥੋਂ।
ਰਾਤੀ ਕੀ ਹੋਇਆ?
ਰਾਤੀ ਤੇ ਕੋਈ 12-1 ਦਾ ਟਾਈਮ ਸੀ, 12-1 ਵਜੇ ਨਾਲ ਆਏ ਉਹ। ਹਾਂਜੀ।
ਕਿੰਨੇ ਲੋਕ ਸੀ?
ਕੋਈ 7-8 ਜਣੇ ਹੋਣਗੇ।
ਠੀਕ ਹੈ।
ਹਾਂਜੀ, ਇੱਕ ਮੇਰਾ ਭਤੀਜਾ ਸੀ, ਉਹਨੂੰ ਸੱਟਾਂ ਸੁੱਟਾਂ ਲੱਗ ਗਈਆਂ, ਲਾਗੋਂ ਗੁਆਂਢੀ ਸੀ।
ਹਾਂਜੀ।
ਉਹਨੂੰ ਸੱਟਾਂ, ਉਹ ਦਾਖਲ ਆ।
ਠੀਕ ਹੈ।
ਹਾਂਜੀ।
ਕੀ ਕੀ ਨੁਕਸਾਨ?
ਇੱਕ ਕੰਧ ਸਾਡੀ ਅਲਮਾਰੀ, 40,000 ਦੀ ਅਲਮਾਰੀ ਆ, LCD ਸੀ, ਹੋਰ ਕੈਮਰੇ ਕੂਮਰੇ ਤੋੜ ਗਏ ਆ, ਜੋ ਵੀ ਆ ਮਸ਼ੀਨ ਸੀ, ਸਮਾਨ।
ਘਰ ਦਾ ਨੁਕਸਾਨ?
ਹਾਂਜੀ, ਹਾਂਜੀ, ਸਾਰਾ ਸਮਾਨ।
ਸਾਰੇ ਘਰ ਨੂੰ ਅੱਗ ਲੱਗ ਗਈ?
ਸਾਰੇ ਘਰ ਨੂੰ ਅੱਗ ਲਾਤੀ।
ਕੀ ਡਿਮਾਂਡ ਕਰਦੇ ਜੀ, ਮੰਗ ਕੀ ਕਰਦੇ ਪੁਲਿਸ ਤੋਂ?
ਮੰਗ ਇਨਸਾਫ ਹੀ ਮੰਗਦੇ ਆ, ਜੋ ਵੀ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਕੋਈ ਜ਼ਰੂਰੀ ਸਮਾਨ ਵੀ ਗਿਆ ਜੀ ਘਰੋਂ?
ਹਾਂਜੀ, ਹਾਂਜੀ, ਹਾਂ।
ਕੀ?
ਸੋਨਾ ਹੀ ਸਮਾਨ ਸਾਡਾ, ਪੈਸਾ ਧੇਲਾ ਹੀ ਕੋਈ ਰੱਖਿਆ ਸੀ।
ਅੱਛਾ ਜੀ।
ਹਾਂਜੀ, ਉਹ ਵੀ ਸਾਡਾ ਲੈ ਗਏ ਆ। ਬੈਂਕ ਦੀਆਂ ਕਾਪੀਆਂ ਸੀ, ਹਾਂ, ਬੈਂਕ ਦੀਆਂ ਕਾਪੀਆਂ ਸੀ ਕੋਈ।
ਉਹ ਵੀ ਲੈ ਗਏ ਆ।
ਕੀ ਨਾਂ ਆ?
ਮੇਰਾ ਭਾਜੀ ਨਾਂ ਰਾਂਝਾ ਜੀ।
ਹਾਂਜੀ ਵੀਰ ਜੀ, ਕੁਝ ਬੰਦਿਆਂ ਨੇ ਤੁਹਾਡੇ ਤੇ ਲਾਇਆ ਵੀ ਤੁਸੀਂ ਸਰਾਵਾਂ ਦੇ ਬੰਦਿਆਂ ਨੇ ਰਲ ਮਿਲ ਕੇ ਉਹਨਾਂ ਦੇ ਘਰ ਨੂੰ ਅੱਗ ਲਾਈ ਆ ਤੇ ਸਾਰਾ ਸਮਾਨ ਤਬਾਹ ਕਰਤਾ।
ਭਾਜੀ ਮੈਨੂੰ ਲੱਗੀਆਂ ਸੱਟਾਂ, ਮੈਂ ਰਹਿੰਦਾ ਕਿਸੇ ਦੇ ਘਰੇ, ਮੈਂ ਟੈਕਸੀ ਚਲਾਉਂਦਾ, ਮੇਰਾ ਐਕਸੀਡੈਂਟ ਹੋਇਆ ਪੈਰ ਦਾ, ਹੁਣ ਵੀ ਪੌੜੀ ਮੇਰੇ ਹੱਥ 'ਚ ਆ। ਮੇਰੀ ਬੇਟੀ ਆਉਂਦੀ ਆ ਢਿੱਲੋਂ ਵਾਲਿਆਂ ਦੇ ਸਲੂਨ ਤੇ। ਇਹਨਾਂ ਅੱਗੇ ਮੇਰੇ ਜਵਾਈ ਨੂੰ ਇੱਕ ਦਿਨ ਇੱਥੇ 4-5 ਤਰੀਕ ਨੂੰ, 19 ਤਰੀਕ ਨੂੰ ਅੱਗੇ ਵੀ ਸਾਡੇ ਘਰ ਗੋਲੀ ਚਲਾਈ ਆ। ਉਹ ਮੇਰੀ ਬੇਟੀ ਨੇ ਦੱਸਿਆ ਮੇਰੇ ਜਵਾਈ ਨੂੰ ਵੀ ਮਤਲਬ ਇਹ ਇੱਥੋਂ ਦੇ ਮੁੰਡੇ ਆ ਤਲਵੰਡੀ ਦੇ, ਵੀ ਮੇਰੇ ਮਗਰ ਆਉਂਦੇ ਨੇ, ਮੈਨੂੰ ਤੰਗ ਕਰਦੇ ਨੇ। ਤੇ ਇੰਨੀ ਗੱਲ ਹੋਈ ਆ, ਸਾਨੂੰ ਨਹੀਂ ਪਤਾ ਕਿੰਨੇ ਅੱਗ ਲਾਈ ਆ ਕਿੰਨੇ ਨਹੀਂ ਲਾਈ। ਇਹ ਸਾਡੇ ਤੇ ਐਵੇਂ ਇਲਜ਼ਾਮ ਲਾਉਂਦੇ ਨੇ। ਬੇਟੇ ਮੇਰੇ ਦੋਵੇਂ ਆ ਤਾਂ ਦੋਵੇਂ ਨਹੀਂ ਇੱਥੇ ਹੈਗੇ। ਇੱਕ ਮੇਰਾ ਬੇਟਾ ਹੈਂਡੀਕੈਪ ਆ, ਉਹ ਬਾਬੇ ਬਿੱਲੂ ਕੋਲ ਰਹਿੰਦਾ ਵਾ। ਬਸ।
ਪਰ ਬੇਟੀ ਤੁਹਾਡੀ ਕਹਿੰਦੇ ਗਈ ਆ, ਕੀ ਚੱਕਰ ਉਹਦਾ, ਕੀ ਮਾਮਲਾ ਹੈ?
ਇਹ ਸਾਨੂੰ ਨਹੀਂ ਪਤਾ ਵੀ ਕਿਤਨਾ ਗਵਾਹ ਕਰਕੇ ਖੜੀ ਉਹਨਾਂ ਕਿਤਨਾ ਕਰਿਆ। 1.5 ਲੱਖ ਰੁਪਈਆ ਉਹਦੇ ਅਕਾਊਂਟ 'ਚ ਆ, ਬੇਟੀ ਮੇਰੀ ਦੇ ਅਕਾਊਂਟ 'ਚ ਆ। ਉਹ ਮੇਰੇ ਕੁੜਮ ਨਾਲ ਕਰਦਾ ਏ ਕਿਸੇ ਨਾਲ, ਉੱਥੋਂ ਲਿਆ ਕੇ ਇਹਨਾਂ ਉਹਦੇ ਅਕਾਊਂਟ 'ਚ ਕਰਾਇਆ। 1.5 ਲੱਖ ਰੁਪਈਆ ਵਾ, ਉਹ ਵੀ ਲੱਗੀ ਨਾਲ ਹੀ।
ਮੇਰਾ ਨਾਮ ਦਵਿੰਦਰ ਸਿੰਘ ਜੀ, ਪਿੰਡ ਤਲਵੰਡੀ ਰਾਏਦਾਦੂ ਜੀ। ਰਾਤੀ ਜੀ ਮੁੰਡੇ ਆਏ ਸਰਾਵਾਂ ਦੇ, ਮੈਂ ਉਹਨਾਂ ਨੂੰ ਇੱਥੋਂ 7 ਵਜੇ ਭੇਜਿਆ ਵਾਪਸ ਵੀ ਚਲੋ ਤੁਹਾਡੀ ਜਿਹੜੀ ਗੱਲ ਹੈਗੀ ਆ ਕੋਈ ਨਹੀਂ, ਮੈਂ ਪੰਚਾਇਤ ਨਾਲ ਗੱਲ ਕਰਦਾ ਸੀ। ਸਰਪੰਚ ਸਾਹਿਬ ਨੂੰ ਫੋਨ ਕੀਤਾ, ਸਰਪੰਚ ਸਾਹਿਬ ਨੇ ਕਿਹਾ ਵੀ ਕੋਈ ਨਹੀਂ, ਆਪਾਂ ਮੁੰਡੇ ਦੇ ਪਿਓ ਨੂੰ ਕਰਾ ਕਰੋ, ਕਿੱਥੇ ਆ ਜੀ, ਫੋਨ ਬੰਦ ਆਉਂਦਿਆ। ਉਹਨਾਂ ਨੇ ਫੋਨ ਕੀਤਾ, ਮੈਂ 9:30 ਵਜੇ ਫੇਰ ਆ ਗਏ ਦੁਬਾਰੇ। ਮੈਂ ਫੇਰ ਇਹਨਾਂ ਅੱਗੇ ਇਹੀ ਅਪੀਲ ਕੀਤੀ ਆ, ਗੁਰਦੁਆਰਾ ਸਾਹਿਬ ਅੱਗੇ ਖਲੋਤੀਆਂ ਸੀ ਉਹਨਾਂ ਦੀਆਂ ਦੋ ਗੱਡੀਆਂ, ਦੋ ਪਿੱਛੇ ਸੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਝਗੜਾ ਨਹੀਂ ਕਰਨਾ, ਆਪਾਂ ਕੁਛ ਨਹੀਂ ਕਰਨਾ, ਕਿਉਂਕਿ ਲਾਗੇ ਬੰਨੇ ਦੇ ਆਪਾਂ ਬੰਦੇ ਆ। ਤੇ ਉਹ ਚਲੋ ਉਸ ਟਾਈਮ ਇਹ ਚਲੇ ਗਏ ਵੀ ਜੇ ਠੀਕ ਹੈ ਚਲੇ ਜਾਏ। ਉਹਨਾਂ ਮੈਨੂੰ ਇਹ ਵੀ ਕਹਿ ਗਏ ਵੀ ਅਸੀਂ ਹਥਿਆਰ ਵੀ ਲੈ ਗਏ, ਬੰਦੇ ਵੀ ਨਾਲ ਆ ਸਾਡੇ, ਸਾਰੇ ਨਾਲ ਆ, ਠੀਕ ਹੈ ਜੀ। ਫਿਰ ਗੋਲੀ ਵੀ ਚਲਾ ਕੇ ਗਏ ਆ ਦੁਬਾਰੇ ਜਦੋਂ ਅੱਗ ਲਾ ਕੇ 12 ਵਜੇ ਇਹਨਾਂ ਨੂੰ ਇੱਥੋਂ ਪਿੰਡੋਂ ਪਤਾ ਨਹੀਂ ਕਿਸੇ ਨੇ ਫੋਨ ਕੀਤਾ ਜਾਂ ਕੀ ਕੀਤਾ, ਇਹ 12 ਵਜੇ ਵੇਖਿਆ ਵੀ ਗਲੀ 'ਚ ਕੋਈ ਨਹੀਂ ਹੈਗਾ, ਇਹਨਾਂ ਆਣ ਕੇ ਕੰਧਾਂ ਟੱਪੀਆਂ, ਅੱਗ ਲਾਉਣ ਡੈ ਪਏ। ਫਿਰ ਚਲੋ ਆਹ ਚਾਚੇ ਦਾ ਬੇਟਾ ਵੱਡੇ ਦਾ, ਉਹ ਗੇਟ ਤੋਂ ਬਾਹਰ ਆਇਆ, ਉਹਨੂੰ ਉਹਨਾਂ ਫੜ ਕੇ ਕੁੱਟ ਮਾਰ ਕਰਤੀ, ਉਹਦੇ ਵੀ ਸਿਰ 'ਚ ਸੱਟਾਂ ਲਾਤੀਆਂ, ਲੱਕ ਬਾਹਾਂ ਦੇ ਲੱਤਾਂ ਦੇ, ਉਹ ਦਾਖਲ ਕਰਾਇਆ ਜੀ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਵੇਖ ਹੀ ਲਏ ਤੁਸੀਂ ਸਰ ਵੀ ਕੀ ਕੀ ਕੀਤਾ ਉਹਨਾਂ ਜੀ, ਲੰਬਾਰੀਆਂ ਤੋੜਤੀਆਂ, ਜੋ ਗਹਿਣਾ ਗੱਟਾ ਸੀ, ਵਿਆਹ ਸੀ ਇਹਨਾਂ ਦੀ ਸਾਲੀ ਦਾ ਚਾਚਾ ਜੀ ਦੇ, ਉਹਨਾਂ ਦੇ ਪੈਸੇ ਪੂਸੇ ਕੈਸ਼ ਕੂਸ਼ ਸੀ, ਨਾਲ ਸੋਨੇ ਸਾਨੇ ਦਾ ਸਮਾਨ ਸੀ ਤੇ ਹੋਰ ਵੀ ਤੁਹਾਨੂੰ ਪਤਾ ਕੀਮਤੀ ਸਮਾਨ ਜਿਹੜਾ ਸਾਰਾ ਤੋੜ ਗਏ ਆ, LCDਆਂ ਜੋ ਵੀ। ਤੇ ਲੜਾਈ ਜੀ ਇੱਕ ਕੁੜੀ ਸੀਗੀ, ਮੈਰਿਜ ਹੋਈ ਉਹਦੀ ਨੇਪਾਲੀ ਦੀ, ਠੀਕ ਹੈ ਜੀ।
ਤਕਰਾਰ ਕਾਦੀ, ਲੜਾਈ ਕਾਦੀ ਹੈ ਜੀ?
ਉਹ ਸਰਕਾਰ ਤੋਂ ਲੈ ਕੇ ਜੀ ਇਹ ਰਾਤੀ ਮੁੰਡੇ ਆਏ ਵੀ ਤੂੰ ਮੁੰਡਾ ਤੁਹਾਡਾ ਕੁੜੀ ਲੈ ਗਿਆ ਜੀ, ਤੇ ਖੜਿਆ ਤੇ ਕੁੜੀ ਨੇ ਮੁੰਡੇ ਸਾਡੇ ਨੂੰ। ਮੁੰਡਾ ਸਾਡਾ ਜੀ 17 18 ਸਾਲਾਂ ਦਾ ਮੁੰਡਾ ਸਾਰਾ।
ਠੀਕ ਹੈ, ਕੀ ਮੰਗ ਕਰਦੇ ਜੋ ਪੁਲਿਸ?
ਮੰਗ ਕਰਦੇ ਜੀ ਪੁਲਿਸ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਪਰਚੇ ਜਲਦ ਤੋਂ ਜਲਦ ਕਰਕੇ ਇਹਨਾਂ ਨੂੰ ਕਾਰਵਾਈ ਕਰਕੇ ਤੇ ਅੰਦਰ ਕੀਤੇ ਜਾਣ।
ਹਾਂਜੀ ਸਰ, ਕੀ ਮਾਮਲਾ ਹੈ ਜਿਹੜਾ ਤਲਵੰਡੀ ਰਾਏਦਾਦੂ ਘਰ ਚ ਅੱਗ ਲੱਗੀ?
ਤਲਵੰਡੀ ਰਾਏਦਾਦੂ ਤੋਂ ਫੋਨ ਆਇਆ ਸੀਗਾ ਸਾਨੂੰ ਰਾਤੀ ਕੋਈ 12 12:30 ਵਜੇ ਵੀ ਕੋਈ ਅੱਗ ਲਾ ਗਿਆ। ਫਿਰ ਅਸੀਂ ਗਏ ਸੀ ਮੌਕੇ ਤੇ। ਮੌਕੇ ਤੇ ਜਾ ਕੇ ਵੇਖਿਆ ਵਾ, ਅੱਗ ਵਾਕਈ ਲੱਗੀ ਉਹਨਾਂ ਦੇ ਘਰ 'ਚ, ਸਮਾਨ ਸਮੂਨ ਕਾਫੀ ਸੜਿਆ ਹੈ। ਤੇ ਬਾਕੀ ਇਹ ਆ ਵੀ ਅਸੀਂ ਮੌਕਾ ਵੇਖ ਕੇ ਆਏ ਆ ਤੇ ਹੁਣ ਪੁੱਛਦੇ ਆ ਕੀ ਗੱਲ ਹੋਈ। ਜਿਹੜੀ ਜੇ ਉਹ ਵੀ ਹੋਇਆ, ਜਿਹੜੀ ਵੀ ਕਾਨੂੰਨੀ ਕਾਰਵਾਈ ਹੋਈ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ, ਬਖਸ਼ਿਆ ਕਿਸੇ ਨੂੰ।
ਸਰ, ਜ਼ਖਮੀ ਵੀ ਹੋਇਆ ਕੋਈ ਜੀ?
ਇੱਕ ਬੰਦਾ ਦੱਸਦੇ ਆ ਮੈਨੂੰ, ਉਹਨਾਂ ਨੇ ਕਿਹਾ ਵਾ ਵੀ ਜ਼ਖਮੀ ਹੋਇਆ, ਪਰ ਹਲੇ ਮੈਂ ਵੇਖਿਆ ਨਹੀਂ ਆ, ਉਹਦੇ ਬਾਰੇ ਪਤਾ ਕਰਦੇ ਆ। ਜ਼ਖਮੀ ਜਿਹੜਾ ਹੋਇਆ ਹੋਊਗਾ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊਗੀ, ਉਹਦੇ ਮੁਤਾਬਕ ਕਾਰਵਾਈ।
ਕੀ ਵਿਸ਼ਵਾਸ ਦਵਾਇਆ ਵਾ ਕਿ ਕਾਰਵਾਈ ਕੀਤੀ ਜਾਊਗੀ ਜਿਨ੍ਹਾਂ ਵਿਅਕਤੀਆਂ ਨੇ ਘਟਨਾ ਕੀਤੀ?
ਹਾਂ, ਕਾਰਵਾਈ ਕੀਤੀ ਜਾਊਗੀ, ਹਾਂ।